ਚੰਗਾ ਪੰਮੀਏ, ਮੈਂ ਜਾਣਾ ਡਿਊਟੀ ਤੇ ਹੈ। ਠੀਕ।
ਰੁਕੋ ਰੁਕੋ, ਇੱਕ ਮਿੰਟ, ਗੱਲ ਸੁਣੋ।
ਕੀ ਗੱਲ ਹੈ?
ਜਿਹੜੇ ਤੁਸੀਂ ਮੇਰੇ ਤੋਂ ਪੈਂਤੀ ਸੌ ਰੁਪਏ ਲਏ ਸੀ, ਉਹ ਦੇ ਕੇ ਜਾਓ।
ਕਿਹੜੇ ਪੈਂਤੀ ਸੌ ਰੁਪਏ ਲਏ ਮੈਂ ਤੇਰੇ ਤੋਂ, ਹੈ? ਕਿਹੜੇ ਲੈ ਲਏ ਪੈਂਤੀ ਸੌ?
ਪਰਸੋਂ ਤੁਸੀਂ ਲਏ ਸੀ ਮੈਥੋਂ ਪੈਂਤੀ ਰੁਪਏ ਦੁੱਧ ਵਾਸਤੇ, ਤੇ ਕੱਲ ਮੈਥੋਂ ਸੌ ਰੁਪਈਆ ਲਿਆ ਸੀ ਤੁਸੀਂ ਉਧਾਰਾ। ਹੋਏ ਨਾ ਪੈਂਤੀ ਸੌ?
ਪੈਂਤੀ ਸੌ?
ਤੇ ਹੋਰ।
ਉਹ ਕਿਹੜੇ ਸਕੂਲ ਚ ਪੜ੍ਹੀ ਐ ਤੂੰ? ਮੈਨੂੰ ਤਾਂ ਤੂੰ ਜਮਾਂ ਹੀ ਅਨਪੜ੍ਹ ਲੱਗਦੀ ਐ, ਹੈ? ਮੈਨੂੰ ਤਾਂ ਐਂ ਲੱਗਦਾ ਤੂੰ ਸਕੂਲ ਦੇ ਬਾਹਰ ਦੀ ਵੀ ਨਹੀਂ ਟੱਪੀ।
ਐਵੇਂ ਨੀ ਟੱਪੀ, ਮੈਂ ਤਾਂ ਉਂਗਲਾਂ ਤੇ ਹਿਸਾਬ ਕਰਦਿਆਂ ਸਾਰਾ ਉਂਗਲਾਂ ਤੇ। ਜਿਵੇਂ ਤੁਸੀਂ ਮੈਥੋਂ ਪੈਂਤੀ ਸੌ ਰੁਪਈਆ ਲਏ ਆ ਨਾ, ਉਵੇਂ ਮੈਨੂੰ ਦੇ ਦਿਓ ਚੁੱਪਚਾਪ।
ਚੱਲ ਜਿਵੇਂ ਮੈਂ ਤੈਥੋਂ ਲਏ ਐ ਉਵੇਂ ਮੈਂ ਤੈਨੂੰ ਦੇ ਦੇਣਾ। ਠੀਕ ਠੀਕ ਹੈ, ਠੀਕ ਹੈ।
ਹਾਂ, ਦਿਓ।
ਆ ਚੱਕ, ਆ ਤੀਹ ਰੁਪਏ ਹੋ ਗਿਆ, ਸਿੱਕਾ ਪੰਜ ਦਾ ਹੋਰ ਦਿੰਨਾ।
ਦਸ ਦੇ ਦੇ, ਇੱਧਰ ਦੇ।
ਇਹ ਲੈ ਹੈ, ਇਹ ਇਹ ਹੋ ਗਏ ਪਰਸੋਂ ਪੈਂਤੀ ਰੁਪਏ ਜਿਹੜੇ ਤੇਥੋਂ ਲਏ ਸੀ ਦੁੱਧ ਵਾਸਤੇ, ਹਨਾ?
ਹਾਂ।
ਤੇ ਆ ਹੋ ਗਏ ਸੌ ਰੁਪਏ ਜਿਹੜੇ ਕੱਲ ਲਏ ਸੀ। ਹੋ ਗਏ ਨਾ ਪੈਂਤੀ ਸੌ?
ਹਾਂ, ਹੋ ਗਏ।
ਬਸ ਠੀਕ ਹੈ ਨਾ?
ਠੀਕ ਹੈ।
ਖੁਸ਼ ਹੈ ਨਾ?
ਹਾਂ, ਮੈਂ ਤਾਂ ਬਾਹਲਾ।